ਨਮਸਕਾਰ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ arth TV Punjab. ਸਰਕਾਰ ਦੀ ਅਣਦੇਖੀ ਤੋਂ ਨਾਰਾਜ਼ ਪੰਜਾਬ ਰੋਡਵੇਜ਼ ਦੇ ਕਰਮਚਾਰੀਆਂ ਦਾ ਵੱਡਾ ਐਲਾਨ, 15 ਅਕਤੂਬਰ ਨੂੰ ਰਹਿਣਗੀਆਂ ਬੱਸਾਂ ਬੰਦ ਤੇ 22 ਅਕਤੂਬਰ ਨੂੰ ਮੁੱਖ ਮੰਤਰੀ ਦੇ ਘਰ ਦੇ ਬਾਹਰ ਦੇਣਗੇ ਧਰਨਾ। ਯੂਨੀਅਨ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਕਹਿਣੇ ਤੇ ਵੀ ਕੋਈ ਸੁਣਵਾਈ ਨਹੀਂ ਹੋਈ, ਉਹਨਾਂ ਦੇ ਆਦੇਸ਼ਾਂ ਦਾ ਵੀ ਕੋਈ ਪਾਲਣ ਨਹੀਂ ਕੀਤਾ ਗਿਆ। ਪਿਛਲੇ 3 ਸਾਲ ਤੋਂ ਸਰਕਾਰ ਵੱਲੋਂ ਕੋਈ ਵੀ ਬੱਸ ਨਹੀਂ ਖਰੀਦੀ ਗਈ ਤੇ ਇਸ ਵਿੱਚ ਪ੍ਰਾਈਵੇਟ ਬੱਸਾਂ ਦਾ ਬੋਲਬਾਲਾ ਹੈ।
ਸੋ ਅੱਜ ਅਸੀਂ Punjab roadways Punbus PRTC contract worker union ਵੱਲੋਂ ਮੀਡੀਆ ਦੇ ਸਾਹਮਣੇ ਆਏ ਹਾਂ। ਸੋ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਆ ਸਾਰੇ ਮੀਡੀਆ ਭਾਈਚਾਰੇ ਦਾ ਕਿ ਜਿਨ੍ਹਾਂ ਨੇ ਸਾਡੀ ਗੱਲ ਨੂੰ ਆਮ ਜਨਤਾ ਤੱਕ ਪਹੁੰਚਾਉਣ ਵਾਸਤੇ ਅੱਜ ਸਾਡੇ ਕੋਲ ਪਹੁੰਚੇ ਨੇ। ਸੋ ਸਾਡੀਆਂ ਕੁਝ ਮੁੱਖ ਮੰਗਾਂ ਨੇ, ਜਿਹਦੇ ਵਿੱਚ ਪੰਜਾਬ ਵਿੱਚ ਹੋ ਰਿਹਾ ਭ੍ਰਿਸ਼ਟਾਚਾਰ ਜਿਹੜਾ ਸਾਡੇ ਵਿਭਾਗ 'ਚ ਵੱਡੇ ਪੱਧਰ ਤੇ ਫੈਲਿਆ, ਉਹਦੇ ਬਾਰੇ ਅੱਜ ਗੱਲ ਕਰਨੀ ਚਾਹਾਂਗੇ। ਤੇ ਸਾਡੀਆਂ ਜਿਹੜੀਆਂ ਮੰਗਾਂ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਚੱਲਦੀਆਂ ਆ ਰਹੀਆਂ, ਜਿਹਦੇ 'ਚ ਮੁਲਾਜ਼ਮਾਂ ਨੂੰ ਕੱਚਿਆਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ। ਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ ਸਾਡੇ ਭਗਵੰਤ ਸਿੰਘ ਮਾਨ ਜੀ, ਉਹ ਕਹਿੰਦੇ ਸੀ ਕਿ ਵਿਚੋਲੀਏ ਜਾਂ ਠੇਕੇਦਾਰ ਨੇ ਉਹ ਬਾਹਰ ਕੱਢ ਦਾਂਗੇ, ਪਰੰਤੂ ਉਹਦੇ ਉਲਟ ਸਾਡੇ ਵਿਭਾਗ ਦੇ ਵਿੱਚ ਠੇਕੇਦਾਰ ਵੀ ਇੱਕ ਤੋਂ ਦੋ ਦੋ ਤੇ ਕਿਤੇ ਚਾਰ ਚਾਰ ਹੋ ਗਏ ਦੋਨਾਂ ਵਿਭਾਗਾਂ ਦੇ ਵਿੱਚ, ਤੇ ਨਾਲ ਦੀ ਨਾਲ ਆਊਟਸੋਰਸਿੰਗ ਦੀ ਭਰਤੀ ਵੀ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਸੋ ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਆਪਣੇ ਸੰਘਰਸ਼ ਰੱਖੇ ਨੇ। ਸੋ ਆਪਾਂ ਤਰਤੀਬਵਾਰ ਇੱਕ ਇੱਕ ਚੀਜ਼ ਤੋਂ ਸ਼ੁਰੂ ਕਰਦੇ ਹਾਂ। ਸੋ ਪਹਿਲੀ ਸਾਡੀ ਡਿਮਾਂਡ ਹੈ ਸਰਕਾਰ ਕੋਲੇ ਕਿ ਜਿਹੜੇ ਮੁਲਾਜ਼ਮ ਤੁਸੀਂ ਕੱਚੇ ਰੱਖੇ ਨੇ, ਉਹਨਾਂ ਮੁਲਾਜ਼ਮਾਂ ਨੂੰ ਪੱਕੇ ਕਰੋ। ਪਰ ਉਹਦੇ ਉਲਟ ਕੀ ਹੋ ਰਿਹਾ ਕਿ ਸਰਕਾਰ, ਜਿੱਥੇ ਪੰਜਾਬ ਦਾ ਮੁੱਖ ਮੰਤਰੀ ਵਿਧਾਨ ਸਭਾ 'ਚ ਵੀ ਇਹ ਬਿਆਨ ਦਿੰਦਾ ਸੀ ਕਿ ਅੱਜ ਤੋਂ ਬਾਅਦ ਆਊਟਸੋਰਸਿੰਗ ਤੇ ਭਰਤੀ ਨਹੀਂ ਕਰਾਂਗੇ, ਆਊਟਸੋਰਸਿੰਗ ਵਾਲੇ ਮੁਲਾਜ਼ਮ ਕੰਟਰੈਕਟ ਤੇ ਲੈ ਲਾਂਗੇ, ਵਿਚੋਲੀਏ ਠੇਕੇਦਾਰ ਕੱਢ ਦਾਂਗੇ, ਉੱਥੇ ਠੇਕੇਦਾਰ ਵਿਚੋਲੀਏ ਜਿਹੜੇ ਨੇ, ਆਵਾਜ਼ ਬੰਦ ਹੋ ਗਈ, ਠੇਕੇਦਾਰ ਜਿਹੜੇ ਨੇ ਉਹ ਵਧਾਏ ਗਏ ਆ। ਆਊਟਸੋਰਸਿੰਗ ਤੇ ਜਿਹੜੀ ਭਰਤੀ ਆ ਉਹਨੂੰ ਵੱਡੇ ਪੱਧਰ ਤੇ ਕਰਪਸ਼ਨ ਦੇ ਜ਼ਰੀਏ ਕੀਤਾ ਗਿਆ। ਸੋ ਜਿਹਦੇ ਵਿੱਚ ਅਸੀਂ ਪੁਖਤਾ ਪ੍ਰੂਫ, ਜਿਹਦੇ ਵਿੱਚ ਕੁਝ ਆਡੀਓ ਤੇ ਕੁਝ ਵੀਡੀਓ ਸੀਗੀਆਂ, ਜਿਹਦੇ 'ਚ ਕੁਝ ਸਾਡੇ ਅਧਿਕਾਰੀ ਵੀ ਸੀ ਮਹਿਕਮੇ ਦੇ ਤੇ ਕੁਝ ਇਹੋ ਜਿਹੇ ਕਰਮਚਾਰੀ ਸੀ ਜਿਹੜੇ ਮੌਜੂਦਾ ਇਸ ਵੇਲੇ ਸਾਡੇ ਕੋਲ ਠੇਕੇਦਾਰ ਕੰਮ ਕਰ ਰਹੇ ਉਹਨਾਂ ਦੇ ਨੁਮਾਇੰਦੇ ਸੀ, ਜਿਹੜੇ ਕਿ ਭਰਤੀ ਕਰਨ ਦੇ ਵਿੱਚ 1,25,000 ਰੁਪਈਆ ਜਾਂ 1.5 ਲੱਖ ਰੁਪਈਆ ਡਰਾਈਵਰ ਦੀ ਭਰਤੀ ਤੋਂ ਜਾਂ ਕੰਡਕਟਰ ਦੀ ਭਰਤੀ ਤੋਂ ਰੁਪਈਏ ਮੰਗਦੇ ਸੀ। ਸੋ ਉਹਨਾਂ ਦੀਆਂ ਵੀਡੀਓ ਬਣਾ ਕੇ ਅਸੀਂ ਉਹ ਸਾਰੇ ਪ੍ਰੂਫ ਬਣਾ ਕੇ, ਇੱਕ ਚਿੱਪ ਬਣਾ ਕੇ ਪੰਜਾਬ ਦੇ ਚੀਫ ਸੈਕਟਰੀ ਨੂੰ 19 ਦਸੰਬਰ 2022 ਨੂੰ ਦਿੱਤੀ ਕਿ ਆਹ ਚੱਕੋ, ਪੰਜਾਬ ਅੰਦਰ ਜਿਹੜੀ ਆਊਟਸੋਰਸਿੰਗ ਤੇ ਭਰਤੀ ਹੋ ਰਹੀ, ਉਹਦੇ 'ਚ ਵੀ ਲੱਖਾਂ ਰੁਪਈਆ ਜਿਹੜੀ ਆ ਉਹ ਕਰਪਸ਼ਨ ਹੋ ਰਹੀ ਆ। ਪਰੰਤੂ ਉਹਦੇ ਵਿੱਚ ਕੀ ਹੋਇਆ ਕਿ ਉਸ ਭਰਤੀ ਨੂੰ ਰੋਕਣ ਦੀ ਬਜਾਏ ਸਾਨੂੰ ਉਲਟਾ ਇਹ ਕਹਿ ਦਿੱਤਾ ਗਿਆ ਕਿ ਇਸ ਭਰਤੀ ਤੇ ਜਾਂਚ ਚੱਲੇਗੀ। ਉਸ ਸਮੇਂ 28 ਕਰਮਚਾਰੀਆਂ ਦੀ ਭਰਤੀ ਹੋਈ ਸੀ, ਪਰੰਤੂ ਉਸ ਤੋਂ ਬਾਅਦ ਸਮੇਂ ਦਰ ਸਮੇਂ ਸਾਡੇ ਮਹਿਕਮੇ 'ਚ ਭਰਤੀਆਂ ਹੋਈ ਗਈਆਂ ਤੇ ਸਾਡੇ ਕੋਲ ਪ੍ਰੂਫ ਵੀ ਤੁਰੇ ਆਏ, ਜਿਹਦੇ ਵਿੱਚ ਵੱਡੇ ਪੱਧਰ ਤੇ ਸਬੂਤ ਆਏ ਕਿ ਮੁਲਾਜ਼ਮਾਂ ਤੋਂ, ਜਿਹੜੇ ਮੁਲਾਜ਼ਮ ਨੌਜਵਾਨ ਭਰਤੀ ਕੀਤੇ, ਉਹਨਾਂ ਤੋਂ ਲੱਖਾਂ ਰੁਪਈਆ ਰਿਸ਼ਵਤ ਲਈ ਗਈ, ਜਿਹਦੇ ਪ੍ਰੂਫ ਅਸੀਂ ਅੱਜ ਮੀਡੀਆ ਦੇ ਸਾਹਮਣੇ ਵੀ ਦੋ ਚਾਰ ਪ੍ਰੂਫ ਜਿਹੜੇ ਜ਼ਰੂਰ ਅਸੀਂ ਪੇਸ਼ ਕਰਾਂਗੇ, ਜਿਹਦੇ ਵਿੱਚ ਸਪਸ਼ਟ ਠੇਕੇਦਾਰ ਅਤੇ ਜਿਹੜੇ ਦਲਾਲ ਨੇ ਉਹਨਾਂ ਦੀ ਆਪਸ 'ਚ ਗੱਲ ਹੋ ਰਹੀ ਕਿ 100 ਬੰਦੇ ਦੀ ਲਿਸਟ ਨਿਕਲਣੀ ਆ, 100 ਤਾਂ ਆਪਣਾ ਹੀ ਆ ਜਿਹਦੇ ਤੋਂ ਆਪਾਂ ਪੈਸੇ ਲਏ ਹੋਏ ਆ। ਸੋ ਮਾਨ ਸਾਹਿਬ ਕਹਿੰਦੇ ਕਿ ਅਸੀਂ ਕਰਪਸ਼ਨ ਬੰਦ ਕਰਤੀ ਪੰਜਾਬ 'ਚ, ਪਰ ਜਦੋਂ ਦੇ ਮਾਨ ਸਾਹਿਬ ਆਏ ਉਦੋਂ ਬਾਅਦ 'ਚ ਆਊਟਸੋਰਸਿੰਗ ਤੇ ਭਰਤੀਆਂ ਹੋਈਆਂ ਤੇ ਉਸ ਤੋਂ ਬਾਅਦ ਹੀ ਇਹ ਕਰਪਸ਼ਨ ਚੱਲ ਰਹੀ ਆ। ਸੋ ਪਹਿਲਾ ਮੁੱਦਾ ਤਾਂ ਇਹ ਸੀ ਵੀ ਆਊਟਸੋਰਸਿੰਗ ਤੇ ਭਰਤੀ, ਉਹ ਵੀ ਘੱਟ ਤਨਖਾਹ ਤੇ, ਲਗਭਗ 11-12 ਹਜ਼ਾਰ ਰੁਪਇਆ ਤਨਖਾਹ ਤੇ ਲੱਖ ਤੋਂ 1.5 ਲੱਖ ਰੁਪਇਆ ਰਿਸ਼ਵਤ ਲੈ ਕੇ ਕੀਤੀ ਜਾ ਰਹੀ ਆ, ਤੇ ਪਲੱਸ ਉਹਨਾਂ ਨੌਜਵਾਨਾਂ ਦਾ ਕੋਈ ਟੈਸਟ ਵੀ ਨਹੀਂ ਲਿਆ ਜਾ ਰਿਹਾ ਕਿ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਰੈਗੂਲਰ ਕਰਨ ਵਾਸਤੇ ਕਿਹਾ ਜਾ ਸਕੇ ਕਿ ਤੁਸੀਂ ਭਰਤੀ ਪ੍ਰਕਿਰਿਆ ਸਹੀ ਤਰੀਕੇ ਨਾਲ ਕੀਤੀ ਆ। ਠੇਕੇਦਾਰ ਇੱਕ ਕਹਿ ਸਕਦੇ ਕਿ ਪ੍ਰਾਈਵੇਟ ਤੌਰ ਤੇ ਇੱਕ ਜਿਹੜਾ ਦਾਣਾ ਮੰਡੀ ਉੱਥੇ ਟੈਸਟ ਲੈ ਕੇ ਤੇ ਆਪਣੀ ਮਰਜ਼ੀ ਨਾਲ ਲਿਸਟਾਂ ਜਾਰੀ ਕਰਕੇ ਸਿੱਧਾ ਡਿਪੂਆਂ ਦੇ ਵਿੱਚ ਡਰਾਈਵਰਾਂ ਨੂੰ ਭੇਜ ਰਿਹਾ। ਉਹ ਆ ਕੇ ਸਟੀਅਰਿੰਗ ਤੇ ਬੈਠ ਜਾਂਦੇ ਆ, ਕੱਲ੍ਹ ਨੂੰ ਕੋਈ ਹਾਦਸਾ ਹੁੰਦਾ ਹੈ ਜਾਂ ਕੋਈ ਅਣਹੋਣੀ ਵਾਪਰਦੀ ਆ, ਉਹਦਾ ਕੋਈ ਜ਼ਿੰਮੇਵਾਰ ਨਹੀਂ। ਸੋ ਪਹਿਲਾ ਮੁੱਦਾ ਤਾਂ ਸਾਡਾ ਇਹ ਸੀ ਕਿ ਆਊਟਸੋਰਸਿੰਗ ਤੇ ਜਿਹੜੀ ਭਰਤੀ ਕੀਤੀ ਗਈ, ਉਹ ਵੱਡੇ ਪੱਧਰ ਤੇ ਪੈਸੇ ਲੈ ਕੇ ਠੇਕੇਦਾਰੀ ਸਿਸਟਮ ਦੇ ਵਿੱਚ ਕਰਪਸ਼ਨ ਦੇ ਜ਼ਰੀਏ ਕੀਤੀ, ਜਿਹਦੇ ਸਬੂਤ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਦੇਣਾ ਚਾਹੁੰਦੇ ਸੀ, ਪਰ ਉਸ ਸਮੇਂ ਦੇ ਚੀਫ ਸੈਕਟਰੀ ਪੰਜਾਬ ਨੂੰ ਅਸੀਂ ਚਿੱਪ ਬਣਾ ਕੇ ਉਹ ਸਬੂਤ ਲਾ ਕੇ ਬਕਾਇਦਾ ਆਪਣੀ ਲਿਖਤੀ ਸ਼ਿਕਾਇਤ, ਜਿਹਦੀ ਰਿਸੀਵਿੰਗ ਕਾਪੀ ਵੀ ਸਾਡੇ ਕੋਲ ਪਈ, ਅਸੀਂ ਉਹ ਦਿੱਤੀ ਹੈ, ਪਰ ਹੁਣ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ 19 ਦਸੰਬਰ 2022 ਨੂੰ ਇਹ ਚੀਜ਼ ਅਸੀਂ ਦੇ ਚੁੱਕੇ ਹਾਂ, ਉਹਦੀ ਰਿਸੀਵਿੰਗ ਕਾਪੀ ਵੀ ਸਾਡੇ ਕੋਲ ਆ, ਅਸੀਂ ਮੀਡੀਆ ਦੇ ਨਾਲ ਵੀ ਜ਼ਰੂਰ ਅਸੀਂ ਸਾਂਝੀ ਕਰਾਂਗੇ। ਸੋ ਦੂਸਰੀ ਗੱਲ ਕਿ ਸਾਡੇ ਵਿਭਾਗ ਦੇ ਵਿੱਚ ਜਿੱਥੇ ਕਮਾਈ ਵਾਲਾ ਸਾਧਨ ਹੈ ਸਾਡਾ ਵਿਭਾਗ, ਕਿਉਂਕਿ ਨਗਦਾਂ ਦੇ ਸੌਦਾ ਹੈ, ਉੱਥੇ ਨਾਲ ਦੀ ਨਾਲ ਸਾਡੇ ਵਿਭਾਗ ਦੇ ਵਿੱਚ ਕੀ ਆ ਕਿ ਟਰਾਂਸਪੋਰਟ ਮਾਫੀਆ ਬੜੇ ਵੱਡੇ ਪੱਧਰ ਤੇ ਫੈਲਿਆ, ਜਿਹੜਾ ਕਿ ਸਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਸਾਨੂੰ ਰੈਗੂਲਰ ਕਰਨ ਦੇ ਵਿੱਚ ਜਾਂ ਜਿੱਥੇ ਸਾਡੀਆਂ ਮੰਗਾਂ ਨੂੰ ਮਨਵਾਉਣ ਦੇ ਵਿੱਚ ਉਹ ਵੱਡੇ ਪੱਧਰ ਤੇ ਅੜਿੱਕਾ ਬਣਦਾ। ਕਿਉਂਕਿ ਹੁਣ ਪਿਛਲੇ ਦਿਨੀ ਬਿਆਨ ਆਇਆ ਪੰਜਾਬ ਦੇ ਟਰਾਂਸਪੋਰਟ ਮੰਤਰੀ ਦੇ ਕਿ ਅਸੀਂ 600 ਬੱਸ ਜਿਹੜੀ ਉਹਦੇ ਭਾਈ ਪਰਮਿਟ ਜਿਹੜੇ ਆ ਰਿਜੈਕਟ ਕਰਤੇ ਆ, 600 ਬੱਸ ਬੰਦ ਕਰਤੀ ਆ, ਉਹ ਬੱਸ ਜਿਹੜੀ ਆ ਉਹ ਟੈਕਸ ਨਹੀਂ ਤਾਰ ਰਹੇ, ਉਹਨਾਂ ਦੇ ਪਰਮਿਟ ਜਾਲੀ ਆ ਜਾਂ ਹੋਰ ਕਾਰਨ ਆ। ਸੋ ਅਸੀਂ ਦੱਸਣਾ ਚਾਹੁੰਦੇ ਕਿ ਹੁਣ ਤੱਕ ਉਹ 600 ਬੱਸ ਦੀ ਨਾ ਤਾਂ ਲਿਸਟ ਜਾਰੀ ਕੀਤੀ ਗਈ ਆ, ਨਾ ਹੀ ਉਹ 600 ਪਰਮਿਟ ਦੱਸੇ ਗਏ ਆ, ਤੇ ਜਿਨ੍ਹਾਂ ਨੇ ਉਹ ਟੈਕਸ ਚੋਰੀ ਕੀਤਾ ਨਾ ਹੀ ਉਹਨਾਂ ਤੇ ਹੁਣ ਤੱਕ ਪਰਚਾ ਹੋਇਆ ਕਿ ਉਹ 600 ਬੱਸਾਂ ਵਾਲਿਆਂ ਨੇ ਕਿਹੜਿਆਂ ਨੇ ਟੈਕਸ ਚੋਰੀ ਕੀਤਾ ਸੀ। ਸੋ ਇੱਥੋਂ ਕਿਤੇ ਨਾ ਕਿਤੇ ਕਲੀਅਰ ਹੈ ਕਿ ਮਨਸ਼ਾ ਨਹੀਂ ਗੀ, ਬਸ ਸਿਰਫ ਬੋਰਡ ਜਾਂ ਇਸ਼ਤਿਹਾਰ ਛਪਾਉਣ ਤੱਕ ਹੀ ਸੀਮਤ ਹੈ ਸਰਕਾਰ ਕਿ ਅਸੀਂ ਕਰਪਸ਼ਨ ਖਤਮ ਕਰ ਰਹੇ ਹਾਂ। ਦੂਸਰੇ ਪਾਸੇ ਮਿੰਨੀ ਬੱਸਾਂ ਜਿਹੜੀਆਂ ਕਿ ਪਹਿਲੋਂ ਮੇਨ ਰੋਡ ਤੇ 15 ਕਿਲੋਮੀਟਰ ਤੱਕ ਚੜ੍ਹਦੀਆਂ ਸੀ, ਉਸ ਤੋਂ ਵੱਧ ਸਫ਼ਰ ਨਹੀਂ ਸੀ ਕਰਦੀਆਂ ਪ੍ਰਾਈਵੇਟ ਮਾਲਕਾਂ ਦੀਆਂ, ਅੱਜ ਉਹਨਾਂ ਦੀ ਜਿਹੜੀ ਆ 5 ਕਿਲੋਮੀਟਰ ਦਾ ਸਮਾਂ ਸੀਮਾ ਹੋਰ ਵਧਾਤੀ, ਜਿਹਦੇ ਨਾਲ ਸਰਕਾਰੀ ਟਰਾਂਸਪੋਰਟ ਨੂੰ ਵੱਡੇ ਪੱਧਰ ਤੇ ਨੁਕਸਾਨ ਹੋਏਗਾ ਤੇ ਪ੍ਰਾਈਵੇਟ ਆਪਰੇਟਰ ਜਿਹੜੇ ਕਿ ਨਿੱਜੀ ਆਪਰੇਟਰ ਨੇ ਉਹਨਾਂ ਨੂੰ ਬੈਨੀਫਿਟ ਦਿੱਤੇ ਜਾ ਰਹੇ ਆ, ਜਦ ਕਿ ਪਿਛਲੇ ਸਮੇਂ ਦੇ ਵਿੱਚ 6600 ਪਰਮਿਟ ਹਾਈ ਕੋਰਟ ਨੇ ਰੱਦ ਕੀਤੇ ਸੀ, ਜਿਹਦੇ 'ਚ ਟੋਟਲੀ ਮਿੰਨੀਆਂ ਦੇ ਪਰਮਿਟ ਜਿਹੜੇ ਉਹ ਰੱਦ ਹੋ ਚੁੱਕੇ ਸੀ। ਪਰੰਤੂ ਉਸ ਦੇ ਉਲਟ ਜਾ ਕੇ ਸਰਕਾਰ ਨੇ ਪ੍ਰਾਈਵੇਟ ਨੂੰ ਬੈਨੀਫਿਟ ਦੇਣ ਦੀ ਕੋਸ਼ਿਸ਼ ਕੀਤੀ ਆ। ਜਿੱਥੇ ਟਰਾਂਸਪੋਰਟ ਮਾਫੀਏ ਨੂੰ ਖਤਮ ਕਰਨ ਦੀ ਗੱਲ ਕਰਦੇ ਆ ਜਾਂ ਅਸੀਂ ਵਿਭਾਗ ਵੱਲੋਂ ਲੜਾਈ ਲੜਦੇ ਆ, ਉੱਥੇ ਸਾਡੇ ਕਰਮਚਾਰੀਆਂ ਦੇ ਉੱਤੇ ਨਜਾਇਜ਼ ਤੌਰ ਤੇ ਰਿਪੋਰਟਾਂ, ਕੰਪਲੇਂਟਾਂ, ਸ਼ਿਕਾਇਤਾਂ ਜਾਂ ਫਿਰ ਪਰਚਿਆਂ ਤੱਕ ਦੀ ਨੌਬਤ ਆਉਂਦੀ ਹੈ ਜਦੋਂ ਅਸੀਂ ਲੜਾਈ ਲੜਦੇ ਆ। ਸਾਡੇ ਨਾਲ ਮੈਨੇਜਮੈਂਟ ਵੀ ਇੱਥੋਂ ਤੱਕ ਧੱਕਾ ਕਰਦੀ ਆ। ਹੁਣ ਹਾਲਾਤ ਇਹੋ ਜਿਹੇ ਬਣ ਗਏ ਆ ਕਿ ਪੰਜਾਬ ਅੰਦਰੋਂ ਹਰ ਇੱਕ ਜਗ੍ਹਾ ਤੋਂ, ਹਰ ਇੱਕ ਸ਼ਹਿਰ ਚੋਂ ਤੁਸੀਂ ਜਦੋਂ ਮਰਜ਼ੀ ਚੈੱਕ ਕਰ ਲਓ, ਹਰ ਇੱਕ ਸ਼ਹਿਰ ਦੇ ਵਿੱਚੋਂ ਸਪੈਸ਼ਲ ਬੱਸਾਂ ਭਰ ਭਰ ਕੇ ਜਾ ਰਹੀਆਂ, ਚਾਹੇ ਉਹ ਅਸੀਂ ਕਹਿ ਸਕਦੇ ਕਿ ਡੀਜ਼ਲ ਤੋਂ ਮੁਕਤ ਬੱਸਾਂ ਕਹਿ ਦਿੰਦੇ ਨੇ, ਜਿਹਨੂੰ ਇਲੈਕਟ੍ਰੋਨਿਕ ਬੱਸਾਂ ਕਹਿ ਰਹੇ ਨੇ, ਜਿਹੜੇ ਉਹ 21 ਤਰੀਕ ਤੋਂ ਕਲੀਅਰ ਹੋਣਗੇ। 21 ਤਰੀਕ ਤੋਂ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਤੇ ਜਾ ਰਹੇ ਹਾਂ।
ਅੱਛਾ, ਕਿ ਰੋਡ ਮੈਪ ਕੀ ਰਹੇਗਾ ਤੁਹਾਡਾ?
ਜਸ਼ਨ ਜੀ, ਤੁਹਾਡੇ ਪੰਜਾਬ ਰੋਡਵੇਜ਼ ਪੀਆਰਟੀਸੀ ਦੇ ਕੰਟਰੈਕਟ ਜਿਹੜੇ ਜਿੰਨੀ ਯੂਨੀਅਨ ਹੈ, ਕਿੰਨੇ ਮੁਲਾਜ਼ਮ ਨੇ, ਕਿੰਨੇ ਪਰਿਵਾਰ ਨਾਲ ਇਹਨਾਂ ਜੁੜੇ ਹੋਏ ਆ?
ਦੇ ਵਿੱਚ ਲਗਭਗ 7500 ਮੁਲਾਜ਼ਮ ਆ ਜਿਹੜਾ ਕੱਚਾ ਕੰਮ ਕਰਦਾ, ਜਿਹਦੇ ਵਿੱਚ ਆਊਟਸੋਰਸਿੰਗ ਤੇ ਮੁਲਾਜ਼ਮ 5000 ਤੋਂ ਪਲੱਸ ਨੇ, 5500 ਦੇ, ਤੇ 2000 ਦੇ ਕਰੀਬ ਜਿਹੜੇ ਉਹ ਕੰਟਰੈਕਟ ਤੇ ਕੰਮ ਕਰਦੇ, ਉਹ ਸਾਰੇ ਮੁਲਾਜ਼ਮ ਇਸ ਜਥੇਬੰਦੀ ਨਾਲ ਅਟੈਚ।
21 ਤਰੀਕ ਨੂੰ ਤੁਸੀਂ ਕਹਿ ਰਹੇ ਹੋ ਸੀ ਪ੍ਰੋਟੈਸਟ ਕਰਾਂਗੇ, ਵੱਖ ਵੱਖ ਡਿਪੂ 'ਚ ਕਰੋਗੇ ਜਾਂ ਇਕੱਠੇ ਹੋ ਕੇ ਕਰੋਗੇ ਕਿਤੇ?
21 ਤਰੀਕ ਨੂੰ ਸਾਡੀ ਜਿਹੜੀ ਹੜਤਾਲ ਆ ਉਹ ਪੰਜਾਬ ਪੱਧਰ ਤੇ ਸ਼ੁਰੂ ਹੋਏਗੀ। 21 ਤਰੀਕ ਨੂੰ ਆਵਾਂਗੇ। ਜੇਕਰ ਸਰਕਾਰ ਨੇ ਨਾ ਸੁਣਵਾਈ ਕੀਤੀ ਤਾਂ ਅਗਲੇ ਦਿਨ 22 ਤਰੀਕ ਨੂੰ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਨੂੰ ਸਾਡਾ ਕੂਚ ਹੋਏਗਾ। ਉਹ ਚਾਹੇ ਮੁੱਖ ਮੰਤਰੀ ਉਸ ਸਮੇਂ ਸਾਡਾ ਜਲੰਧਰ ਹੋਵੇ, ਚਾਹੇ ਉਹ ਸੀਐਮ ਹਾਊਸ ਚੰਡੀਗੜ੍ਹ 'ਚ ਬੈਠਾ ਹੋਵੇ, ਲੱਗਾ ਕਿ ਇਸ ਜਗ੍ਹਾ ਤੇ ਬੈਠੇ ਨੇ, ਅਸੀਂ ਉੱਧਰਲੀ ਰਿਹਾਇਸ਼ ਵੱਲ ਨੂੰ ਕੂਚ ਕਰਾਂਗੇ। 22 ਤਰੀਕ ਨੂੰ ਸਾਡਾ ਕੂਚ ਉਹਨਾਂ ਦੀ ਰਿਹਾਇਸ਼ ਵੱਲ ਨੂੰ ਹੋਏਗਾ।